हरभजन सिंह साहब का मंच बहुत बहुत आपका है सरदार जतेंद्र सिंह जी मोती भाटिया मंच बहुत बहुत जी आया है सरदार जसकिन सिंह बंदेशा जी लोग सभा की

¿Por ਮਾਤਾ ਜੀ ਜੈ ਸ਼ਹੀਦੋ ਕੀ ਚਤਾਂ ਉਪੇ ਲੱਗੇਗੇ ਹਰ ਵਰਸ ਮੇਲੇ ਬਤਨ ਤੇ ਮਾਰ ਮਿਟਨੇ ਵਾਲੋ ਕਾ ਜਹੀ ਆਖਮੀਸ਼ਾ ਹੋਗਾ ਸ਼ਹੀਦ ਮਗਨਾਲ ਠੇਰਾ ਜੀ ਦੁਨੀਆ ਦੇ ਸਭ ਤੋਂ ਪਹਿਲੇ ਸ਼ਹੀਦ ਹੋਇਆ ਤੇ ਇਹਨਾਂ ਨੇ ਜਿਹੜੀ ਆਜ਼ਾਦੀ ਦੀ ਚਿੰਗਾਰੀ ਆ ਉਹਦੀ ਸ਼ੁਰੂਆਤ ਕੀਤੀ ਇੱਕ ਅਮੀਰ ਪਰਿਵਾਰ ਦੇ ਵਿੱਚ ਜਨਮੇ ਛੀਤ ਮਦਨ ਨਾਲ ਠਿੰਗਰਾ ਜੀ ਜੇ ਚਾਹਦੇ ਤੇ ਬੜੀ ਵੱਡਿਆ ਆਪੀ ਜ਼ਿੰਦਗੀ ਬਤੀਤ ਕਰ ਸਕਦੇ ਸੀ ਪਰ ਉਹਨਾਂ ਦੇ ਮਨ ਦੇ ਵਿੱਚ ਸ਼ੁਰੂ ਤੋਂ ਹੀ ਜਜ਼ਬਾ ਸੀ ਅੱਜ ਸਾਡਾ ਦੇਲ ਸਾਡੀ ਜਾਨ ਪਾਕਿਸਤਾਨ ਦਾ ਹਿੱਸਾ ਬਣਿਆ ਸਾਡਾ ਲਾਹੌਰ ਅੰਮ੍ਰਿਤਸਰ ਤੋਂ ਕੁਝ ਕਿਲੋਮੀਟਰ ਦੂਰ ਜਿਵੇਂ ਕਿ ਆਪਾਂ ਅੱਜ ਵੀ ਲਾਹੌਰ ਦੇ ਵਾਜਦੇ ਆ ਸਾਡੇ ਡਿਸਟ੍ਰਿਕਟ ਵੀ ਪਹਿਲਾਂ ਹਿੰਦਸਤਾਨ ਪਾਕਿਸਤਾਨ ਬਣ ਤੋਂ ਪਹਿਲਾਂ ਜਿਹੜਾ ਸਾਡਾ ਸ਼ਹਿਰ ਹੈ ਪੱਟੀ ਸ਼ਹਿਰ ਉਹ ਲਾਹੌਰ ਜ਼ਿਲ੍ਹੇ ਦਾ ਆਖਰੀ ਥਾਣਾ ਸੀ ਤੇ ਲਾਹੌਰ ਦੇ ਨਾਂ ਨਾ ਆਪਾਂ ਅੱਜ ਵੀ ਫਕਰ ਮਹਿਸੂਸ ਕਰਦੇ ਆਂ ਕਿ ਸਾਡੇ ਰਗਾਂ ਦੇ ਵਿੱਚ ਲਾਹੌਰ ਜ਼ਿਲ੍ਹੇ ਦੇ ਜਿਹੜੇ ਸੂਰਬੀਰ ਯੋਧੇ ਆ ਉਹਨਾਂ ਯੋਧਿਆਂ ਦਾ ਸਾਡੀਆਂ ਰਗਾਂ ਦੇ ਵਿੱਚ ਖੂਨ ਵਜਦਾ ਖੂਨ ਮਿੰਦਾ ਤੇ ਇਹ ਉਹ ਜ਼ਿਲ੍ਹਾ ਇਹ ਮਾਝਾ ਉਹ ਸੂਰਬੀਰ ਯੋਧਿਆਂ ਦੀ ਤਰਕੀਆ ਅੰਮ੍ਰਿਤਸਰ ਲਾ ਲੋ ਲਾਹੌਰ ਲਾ ਲੋ ਜਦੋਂ ਅਬਦਾਲੀ ਵਰਗੇ ਦਿੱਲੀ ਨੂੰ ਲੁੱਟ ਕੇ ਵਾਪਸ ਆਉਂਦੇ ਸੀ ਤੇ ਉਦੋਂ ਇਹ ਲਾਹੌਰ ਵਾਲੇ ਖੱਲ ਪਾਉਂਦੇ ਸੀ ਉਹਨਾਂ ਸਾਰੇ ਹੀ ਦੋਸਤਾਂ ਨੂੰ ਅਬਦਾਲੀ ਹੋਣਾ ਲੁੱਟ ਕੇ ਆਉਣਾ ਸਾਡੇ ਲੋਹਰੀਆਂ ਨੇ ਸਾਡੇ ਪੰਜਾਬੀਆਂ ਨੇ ਮਾਝੇ ਵਾਲਿਆਂ ਨੇ ਇੱਥੇ ਉਹਨੂੰ ਅਬਦਾਲੀ ਨੂੰ ਰੱਪ ਲੈਣਾ ਤੇ ਲਕੀੜੇ ਨੂੰ ਲੁੱਟ ਕੇ ਜਿਹੜੀਆਂ ਧੀਆਂ ਭੈਣਾਂ ਨੂੰ ਉਹਨੇ ਚੋਕੇ ਲੈ ਕੇ ਆਉਣਾ ਉਹਨਾਂ ਧੀਆਂ ਭੈਣਾਂ ਨੂੰ ਫੇਰ ਉਹਨਾਂ ਦੇ ਮਾਪਿਆਂ ਨੂੰ ਵਾਪਸ ਕਰਨਾ ਇਹ ਧਰਤੀ ਇਹੋ ਜੀ ਆ ਇਹ ਧਰਤੀ ਸੂਰਬੀਰ ਯੋਧਿਆਂ ਦੀ ਧਰਤੀ ਆ ਇਸ ਧਰਤੀ ਤੇ ਜਿਹਨੇ ਵੀ ਜਨਮ ਲਿਆ ਉਹਦੇ ਖੂਨ ਦੇ ਵਿੱਚ ਕੁਰਬਾਨੀ ਬਲੀਦਾਨ ਆਤਮ ਸਵਰਪਣ ਇਕ ਕੁਦਰਤ ਨਹੀਂ ਪੈਦਾ ਕਰਤਾ ਇਹ ਤਰਤੀ ਗੁਰੂਆਂ ਦੀ ਚਰਨਛੋਹ ਪ੍ਰਾਪਤ ਤਰਤੀ ਆ ਇੱਚ ਕੁਦਰਤ ਦੀ ਇੰਨੀ ਕ ਮਿਹਰ ਆ ਜਿਨੇ ਦੀ ਇਸ ਤਰਤੀ ਤੇ ਜਨਮ ਲਿਆ ਭਾਵੇਂ ਆਪਾਂ ਕਿਸੇ ਵੀ ਸਟੇਟ ਦੇ ਵਿੱਚ ਚਲੇ ਜਾਈਏ ਹਰ ਸਟੇਟ ਦੇ ਵਿੱਚ ਪੰਜਾਬੀਆਂ ਦੀ ਤੇ ਖਾਸ ਕਰਕੇ ਮਾਝੇ ਵਾਲਿਆਂ ਦੀ ਹਰ ਥਾਂ ਤੇ ਟੁਟੀ ਬੋਲਦੀ ਆ ਤੁਹਾਡਾ ਭਰਾ ਬਤੌਰ ਵਜ਼ੀਰ ਵਿੱਚਾ ਦਾ ਰਹਿਣਾ ਮੈਂ ਅਫਸਰਾਂ ਦੇ ਨਾਲ यूपीएससी क्लियर ਕੀਤੇ ਆਈਐਸਆਈਪੀਐਸ ਅਫਸਰ ਵੱਡੇ ਵੱਡੇ ਰੈਂਕਾਂ ਤੇ ਸਿਲੈਕਟ ਹੁੰਦੇ ਆ ਡੀਸੀ ਐਸਐਸਪੀ ਸੈਕਟਰੀ ਪ੍ਰਿੰਸੀਪਲ ਸੈਕਟਰੀ ਚੀਫ ਸੈਕਟਰੀ ਤੇ ਜਦੋਂ ਉਹਨਾਂ ਨਾਲ ਗੱਲ ਕਰੀ ਜੀਣਾ ਵੀ ਤੁਹਾਡੀ ਹੋਮ ਡਿਸਟ੍ਰਿਕਟ ਕਿਹੜੀ ਆ ਤੁਹਾਡੀ ਹੋਮ ਸਟੇਟ ਕਿਹੜੀ ਆ ਤੇ ਉਹ ਅਫਸਰ ਕੋਈ ਪਛੋਕਰ ਬਿਹਾਰ ਦਾ ਦੱਸਦੇ ਕੋਈ ਯੂਪੀ ਦਾ ਕੋਈ ਹਰਿਆਣੇ ਦਾ ਕੋਈ ਬਚਲ ਦਾ ਪਰ ਇਹ ਗੱਲ ਜ਼ਰੂਰ ਕਰਦੇ ਆ ਕਿ ਜੋ ਪੰਜਾਬ ਦੇ ਲੋਕ ਜੋ ਪੰਜਾਬ ਦੀ ਧਰਤੀ ਆ ਜੋ ਪੰਜਾਬ ਦਾ ਖਾਣ ਪੀਣ ਆ ਜਦੋਂ ਦੇ ਅਸੀਂ ਪੰਜਾਬ ਤਾਂ ਗਿਆ ਅਸੀਂ ਤੇ ਆਪਣਾ ਘਰ-ਬਾਰ ਤੇ ਆਪਣੇ ਬੱਚਿਆਂ ਨੂੰ ਜਾਂ ਮਹਾਲੀ ਜਾਂ ਚੰਡੀਗੜ੍ਹ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ ਹੀ ਪਾਤਾ ਤੇ ਆਪਣੀ ਰਹਿਸ਼ ਵੀ ਅਸੀਂ ਪੰਜਾਬ ਦੇ ਵਿੱਚ ਹੀ ਲੈ ਲਈ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ ਹਰ ਧਰਮ ਦੇ ਲੋਕ ਨੇ ਤੇ ਆਪਾਂ ਸਾਰੇ ਧਰਮਾਂ ਦਾ ਸਤਕਾਰ ਕਰਦੇ ਆਂ ਹੀਰ ਬਦਲਾ ਢਿੰਗਰਾ ਜੀ ਛੀਤੇ ਆਜਮ ਸਰਦਾਰ ਭਗਤ ਸਿੰਘ ਜੀ ਰਾਜੂ ਜੀ ਸੁਖਦੇਵ ਜੀ ਸ਼ਹੀਦឧਦਮ ਸਿੰਘ ਜੀ ਤੇ ਉਹ ਪੁੱਤਰੂਆ ਨੇ ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦੀ ਦੀ ਕੀਮਤ ਮੰਨਣ ਦਾ ਇਹ ਮੇਕ ਦਿੱਤਾ ਤੇ ਅਸੀਂ ਅੱਜ ਆਜ਼ਾਦੀ ਦੀ ਕੀਮਤਾਂ ਦੇ ਵਿੱਚ ਜੇ ਕਿਸੇ ਵੀ ਰੈਂਕ ਤੇ ਬੈਠੇ ਆ ਉਹ ਦੇਣ ਇਹਨਾਂ ਸ਼ੀਤਾਂ ਦੀ ਇਹਨਾਂ ਸਰਮੋਰ ਯੋਧਿਆਂ ਦੀ ਇਹਨਾਂ ਦਾ ਅਸੀਂ ਇਹ ਕਦੀ ਵੀ ਨਹੀਂ ਦੇ ਸਕਦੇ ਇਹਨਾਂ ਛੀਤਾਂ ਦਾ ਇਹਨਾਂ ਛੀਤਾਂ ਦੀ ਬਦੌਲਤ ਜੇ ਅਸੀਂ ਅੱਜ ਕਿਸੇ politcal rank ਤੇ ਬੈਠੇ ਆ ਜਾਂ ਅਸੀਂ ਜ਼ਮੀਨਾਂ ਦੇ ਮਾਲਕ ਆ ਜਾਂ ਕੋਈ ਅਸੀਂ ਕਾਰੋਬਾਰ ਕਰਦੇ ਪਏ ਆ ਕੋਈ ਵੀ ਇਨਸਾਨ ਆ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਆਪਾਂ ਤਾਂ ਹੀ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂੰਹਦੇ ਪਏ ਆ ਸਾਡੇ ਛੀਤਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਆਜ਼ਾਦੀ ਦੀ ਖੀਜਾਂ ਦੇ ਵਿੱਚ ਨੇਗ ਮੰਨਣ ਦਾ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈਣ ਦਾ ਜਿਹੜਾ ਮਾਨ ਦਿੱਤਾ ਉਹਦੇ ਕਰਕੇ ਆਪਾਂ ਅੱਜ ਆਜ਼ਾਦ ਭਾਰਤ ਦੇ ਵਾਸੀ ਆ ਗੁਰੂ ਰੂਪ ਸਾਹਿਬ ਸਿੰਘ ਜਿਨ੍ਹਾਂ ਮਨ ਦੇ ਵਿੱਚ ਜज्बा ਹੋਵੇ ਕੁਝ ਕਰਨ ਦਾ ਉਹ ਛੋਟੀ ਉਮਰ ਤੋਂ ਹੀ ਕੁਝ ਕਰਨ ਦੀ ਚਾਹਤ ਰੱਖਦਾ ਜਦੋਂ ਲੌਰ ਕਾਲਜ ਦੇ ਵਿੱਚ ਜਿਵੇਂ ਸਾਡੇ ਵੱਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ ਨੇ ਦੱਸਿਆ ਕਿ ਜਦੋਂ ਅੰਗਰੇਜ਼ਾਂ ਨੇ ਭਾਰਤ ਦੇ ਵਿੱਚੋਂ ਕਪਾਹ ਤੋਂ ਪੈਦਾ ਹੋਇਆ ਕੱਪੜਾ ਲੰਡਨ ਚੋਂ ਬਣਾ ਕੇ ਇੰਗਲੈਂਡ ਚੋਂ ਬਣਾ ਕੇ ਇੱਥੇ ਲਿਆ ਕੇ ਕਈ ਗੁਣਾ ਮਹਿੰਗੇ ਭਾਅ ਤੇ ਲਿਆ ਕੇ ਵਿਦਿਆਰਥੀ ਨੂੰ ਕਿਹਾ ਕਿ ਇਹ ਕੋਟ ਤਾਲੂ ਕੰਪਸਰੀ ਨੇ ਤੇ ਮਦਨ لال ਢਿੰਗਰਾ ਜੀ ਨੇ ਉਹਦਾ ਵਿਰੋਧ ਕੀਤਾ ਤੇ ਜਦੋਂ ਕੋਈ ਬੰਦਾ ਸੱਚ ਤੇ ਤੁਰਦਾ ਤੇ ਅੱਗੇ ਲੱਗ ਕੇ ਚੱਲਦਾ ਉਹਦੇ ਮਗਰ ਲੜੜਾਂ ਲੱਗ ਜਾਂਦੀਆਂ ਉਹਦੇ ਮਗਰ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ ਤੇ ਸਾਰੇ ਕਾਲਜ ਦੇ ਵਿਦਿਆਰਥੀਆਂ ਨੇ ਉਹਨਾਂ ਕੱਪੜਿਆਂ ਦਾ ਜਿਹੜੇ ਇੰਗਲੈਂਡ ਤੋਂ ਬਣ ਕੇ ਆਏ ਉਹਨਾਂ ਕੱਪੜਿਆਂ ਦਾ ਬਾਈਕਾਟ ਕੀਤਾ ਤੇ ਉਹਦੇ ਬਾਅਦ ਸ਼ਹੀਦ ਮਦਨ ਲਾਲ ਢਿੰਗਰਾ ਜੀ ਨੂੰ ਲਾਹੌਰ ਕਾਲਜ ਦੇ ਵਿੱਚੋਂ ਕੱਢ ਦਿੱਤਾ ਗਿਆ ਤੇ ਉਹਦੇ ਪਿੱਛੇ ਵੀ ਕੋਈ ਕਾਰਨ ਦੱਸ ਜਿਵੇਂ ਆਪਾਂ ਕਹਿੰਦੇ ਨੇ ਨਾ ਕਿ ਜੋ ਵੀ ਕੁਦਰਤ ਕਰਦੀ ਹੈ ਜੋ ਵੀ ਅਕਾਲ ਪੁਰਖ ਵਾਹਿਗੁਰੂ ਕਰਦਾ ਉਹ ਚੰਗੇ ਲਈ ਕਰਦਾ ਕੋਈ ਚੰਗਾ ਹੋਇਆ ਮਦਨ ਲਾਲ ਢਿੰਗਰਾ ਜੀ ਦੀ ਜਦੋਂ ਇਤੋਂ ਕਾਲਜ ਦੇ ਵਿੱਚੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਤੇ ਮਦਨ ਲਾਲ ਢਿੰਗਰਾ ਜੀ ਇੰਗਲੈਂਡ ਲੰਡਨ ਯੂਨੀਵਰਸਿਟੀ ਦੇ ਵਿੱਚ ਅੰਜਨੀ ਨਹੀਂ ਕਰਨ ਗਏ ਤੇ ਵੇਖੋ ਮੈਨੂੰ ਨਹੀਂ ਮੇ ਉਸ ਸਮਿਆਂ ਦੇ ਵਿੱਚ ਅਮੀਰ ਤੋਂ ਅਮੀਰ ਪਰਿਵਾਰ ਦੇ ਵਿੱਚੋਂ ਵੀ ਕੋਈ 10 ਕਲਾਸਾਂ ਤੋਂ ਵੱਧ ਪੜਦਾ ਹੋਵੇ ਮਕੈਨੀਕਲ ਇੰਜੀਨੀਅਰ ਕਰਨੀ ਉਸ ਸਮੇਂ ਦੇ ਵਿੱਚ 1906 ਦੇ ਵਿੱਚ ਬੜੀ ਵੱਡੀ ਗੱਲ ਸੀ ਬੜੀ ਵੱਡੀ ਸੋਚ ਦਾ ਮਾਲਕ ਬڑے-ਵਡੇ ਦਿਲ ਤੇ ਦਿਮਾਗ ਦਾ ਮਾਲਕ ਹੀ ਐਡੀ ਉੱਚ ਕੋਟੀ ਦੀ ਪੜ੍ਹਾਈ ਕਰ ਸਕਦਾ ਆਮ ਬੰਦੇ ਦੇ ਵੱਸ ਦੀ ਇਹ ਪੜ੍ਹਾਈ ਅੱਜ ਵੀ ਉਸ ਬੰਦੇ ਦੇ ਵੱਸ ਦੀ ਗੱਲ ਨਹੀਂ ਜਿਹਦੀ ਸੋਚ ਤੇ ਜਿਹਦਾ ਸੇਲ ਛੋਟਾ ਹੋਵੇ ਤੇ ਸ਼ਹੀਦ ਬੰਦਰ ਲਾਲ ਸਿੰਘ ਰਾਜੀ ਨੇ ਉਹਨਾਂ ਦਿਨਾਂ ਦੇ ਵਿੱਚ ਉਹ ਪੜ੍ਹਾਈ 'ਚ ਐਡਮਿਸ਼ਨ ਲਈ ਜਿਹੜੀ ਪੜ੍ਹਾਈ ਦਾ ਅੱਜ ਵੀ ਸੋਚ ਕੇ ਬੱਚੇ ਕਈ ਰਾਤ ਦਿਲ ਦਿਮਾਗ ਤੋਂ ਡਰ ਜਾਂਦੇ ਆ ਪੀ ਐਚ ਡੀ ਉਹ ਕੀ ਪੜ੍ਹਾਈ ਅਸੀਂ ਕਿਵੇਂ ਕੰਪਲੀਟ ਕਰਾਂਗੇ ਤੇ ਜਿਹੜਾ ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾੜਿਆਂ ਨੇ ਸਾਰਿਆਂ ਨੇ ਸ਼ਹੀਦ ਮਦਨ ਲਾਲ ਸਿੰਘਾ ਜੀ ਦੇ ਜੀਵਨ ਬਾਰੇ ਪਰਿਵਾਰ ਬਾਰੇ ਦੱਸਿਆ ਉਸੇ ਤਰ੍ਹਾਂ ਹੀ ਜਦੋਂ ਕర్జਨ ਵਜਲੀ ਜਿਹੜਾ ਕਿ ਭਾਰਤੀ ਵਿਦਿਆਰਥੀਆਂ ਦੀ ਤੇ ਜਿਹੜੇ ਕ੍ਰਾਂਤੀਕਾਰੀ ਸਨ ਉਹਨਾਂ ਦੀ ਜਸੂਸੀ ਕਰਦਾ ਸੀ ਤੇ ਉਸ ਸਮੇ ਸਾਡੇ ਸੂਰਬੀਰ ਯੋਧੇ ਸ਼ਹੀਦ ਮਦਨ ਲਾਲ ਸਿੰਘਾ ਜੀ ਨੇ ਗੋਲੀਆਂ ਮਾਰ ਕੇ ਉਹਨੂੰ ਸਜ਼ਾ ਦੀ ਨੀਂ ਸਵਾਤਾ ਤੇ ਉਹਦੇ ਬਾਅਦ ਜਦੋਂ ਕੇਸ ਚੱਲਿਆ ਕੇਸ ਚੱਲਿਆ ਤੇ ਛੀਰ ਮਦਨ لال ਦੀ ਇੰਗਰਾਜੀ ਦਾ ਜਜ਼ਬਾ ਹੀ ਕੁਝ ਹੋਰ ਸੀ ਉਹਨਾਂ ਦਾ ਜਜ਼ਬਾ ਸੀ ਕਿ ਮੈਂ ਕਿਥੇ ਵਕੀਲ ਨੂੰ ਕੇਸ ਨਹੀਂ ਲੰਨ ਦੇਣਾ ਮੈਂ ਸ਼ਹਾਦਤ ਦੇਣੀ ਆ ਤੇ ਅੰਗਰੇਜ਼ ਗਵਰਨਮੈਂਟ ਦੇ ਕੰਨ ਖੋਲਣੇ ਆ ਕਿ ਅਸੀਂ ਆਪਦੀਆਂ ਸ਼ਹਾਤਾਂ ਦੇ ਕੇ ਆਂਦਾ ਦੇਸ਼ ਯਾਦ ਕਰਾਉਣਾ ਤੇ ਜਿਹੜੀ ਆਜ਼ਾਦੀ ਦੀ ਚਿੰਗਾਰੀ ਆ ਉਹਨੂੰ ਜੇ ਸ਼ੁਰੂ ਕੀਤਾ ਉਹ ਛੀਰ ਮਦਨ لال ਦੀ ਇੰਗਰਾਜੀ ਨੇ ਆਪਣੀ ਜਾਨ ਦੇਸ਼ ਤੋਂ ਵਾਰ ਕੇ ਭਾਰਤ ਦੇ ਲੋਕਾਂ ਨੂੰ ਭਾਰਤ ਦੇ ਸ਼ੂਰਬੀਰ ਯੋਧਿਆਂ ਨੂੰ ਦੱਸਦਾ ਕਿ ਮੈਂ 26 ਸਾਲ ਦੀ ਉਮਰ ਦੇ ਵਿੱਚ ਮੈਂ ਆਪਣੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਸਕਦਾ ਮੈਂ ਆਪਣੇ ਦੇਸ਼ ਦੀ ਖਾਤਰ ਆਪਦੇ ਪਰਿਵਾਰ ਨੂੰ ਛੱਡ ਕੇ ਸੋਟ ਸੁਰਤਾਂ ਨੂੰ ਛੱਡ ਕੇ ਮੈਂ ਸਦਾ ਲਈ ਆਪਣੇ ਦੇਸ਼ ਤੇ ਆਪਣੀ ਜਾਨ ਨਿਸ਼ਾਵਰ ਕਰਕੇ ਤੇ ਸਦਾ ਲਈ ਉਹ ਉਹ ਸ਼ੂਰਬੀਰ ਯੋਧੇ ਸਦਾ ਲਈ ਅਮਰ ਹੋ ਗਿਆ ਜਿੰਨਾ ਚਿਰ ਦੁਨੀਆ ਰਹੂਗੀ ਸਨੇਰੀ ਅੱਖਰਾਂ ਦੇ ਵਿੱਚ ਇਹਨਾਂ ਸੂਰਬੀਰ ਯੋਧਿਆਂ ਦਾ ਨਾਂ ਲਿਖਿਆ ਜਾਂਦਾ ਰਹੂਗਾ ਤੇ ਸਾਧ ਸੰਗਤ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਆਪਦੇ ਬਾਪਸਾ ਨੂੰ ਨਹੀਂ ਨਪੋਜ਼ੀਆਂ ਉਹ ਕੌਮਾਂ ਲੰਮਾ ਸਮਾਂ ਰਾਜ ਕਰਦੀਆਂ ਤੁਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰਦੇ ਰਹਿੰਦੇ ਹੋ ਤੁਸੀਂ ਲੰਮਾ ਸਮਾਂ ਰਾਜ ਕਰੋਗੇ ਭਾਰਤ ਦਾ ਰਾਜ ਤੁਹਾਡਾ ਪੰਜਾਬੀਆਂ ਦਾ ਰਾਜ ਇਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਚੱਲਦਾ ਰਹੂਗਾ ਪੂਰੀ ਦੁਨੀਆ ਦੇ ਵਿੱਚ ਕੈਨੇਡਾ 'ਚ ਅਮਰੀਕਾ 'ਚ ਹੁਣ ਤੇ ਆਸਟ੍ਰੇਲੀਆ 'ਚ ਵੀ ਸਾਡੇ ਐਮ ਐਲ ਏ ਸਾਡੇ ਮੈਂਬਰ ਪਾਰਲੀਮੈਂਟ ਵਜ਼ੀਰ ਬਣਦੇ ਪਿਆ ਸੁਤੀਆਂ ਕੰਟਰੀਆਂ ਦੇ ਵਿੱਚ ਇਹ ਤਾਂ ਹੀ ਸੰਭਵ ਹੁੰਦਾ ਪਿਆ ਕਿਉਂਕਿ ਆਪਣੇ ਲਹੂ ਦੇ ਵਿੱਚ ਅਣਖਿਆ ਆਪਣੇ ਲਹੂ ਦੇ ਵਿੱਚ ਗੈਰਤ ਆ ਤੇ ਇਹ ਭਾਰਤੀ ਉਹ ਲੋਕ ਨੇ ਜੀਨ੍ਹਾਂ ਪੂਰੀ ਦੁਨੀਆ ਦੇ ਵਿੱਚ ਸਾਡੇ ਸੂਰਬੀਰ ਜੋਧਿਆਂ ਨੇ ਲੋਹਾ ਬਣਵਾਇਆ ਤੁਹਾਡੀ ਦਲੇਰੀ ਨੂੰ ਪੂਰੀ ਦੁਨੀਆ ਦੇ ਵਿੱਚ ਹਰ ਦੇਸ਼ ਦੇ ਵਿੱਚ ਸਲੂਟ ਬਾਈਟੇ ਨੇ ਤੇ ਮੈਂ ਫਿਰ ਤੋਂ ਆਪਣੇ ਸੂਰਬੀਰ ਯੋਧੇ ਸ਼ਹੀਦ ਮਗਨ ਲਾਲ ਸਿੰਘ ਰਾਜੀ ਦੀ ਜਿੰਨੀ ਵੀ ਕਮੇਟੀ ਆ ਉਹਨਾਂ ਸਾਰਿਆਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਤੋਂ ਮਨਾਉਂਦਿਆ ਆ ਤੇ ਨਾਲ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਦਾਸਤੀ ਡਿਊਟੀ ਲਈ ਸਰਦਾਰ ਹਰਭਜਨ ਸਿੰਘ ਟੀਓ ਸਾਹਿਬ ਦੀ ਡਿਊਟੀ ਲਈ ਕਿ ਅਸੀਂ ਸ਼ਹੀਦ ਦੇ ਇਸ ਸਥਾਨ ਦੇ ਉੱਤੇ ਅੰਮ੍ਰਿਤਸਰ ਸਾਹਿਬ ਅਸੀਂ ਜਾ ਕੇ ਨਤਮਸਤਕ ਹੋਈਏ ਤੇ ਅਸੀਂ ਟਾੜੀਆਂ ਰਾਬੜ ਕੇਆਂ ਰੂਹਾਂ ਦੇ ਮੱਥੇ ਲੱਗੇ ਤੁਹਾਡੇ ਦਰਸ਼ਨ ਕੀਤੇ ਅਸੀਂ ਆਪਣੇ ਆਪ ਨੂੰ ਭਾਗ ਵਾਲੇ ਸਮਝਿਆ ਤੇ ਮੈਂ ਇੱਥੇ ਆਏ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਆਜ਼ਾਦੀ ਕਲਾਸ਼ਿਕਾਂ ਦੇ ਪਰਿਵਾਰ ਆ ਉਹਨਾਂ ਦਾ ਧੰਨਵਾਦ ਮੈਂ ਆਪਣੇ ਵੱਡੇ ਭੈਣ ਦੀ ਬੀਬੀ ਲక్ష్ਮੀ ਕਾਂਤਾ ਚਾਵਲਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼ਹੀਦ ਮਦਨ ਲਾਲ ਸਿੰਘ ਰਾਜੀ ਦੇ ਸਥਾਨ ਨੂੰ ਬਣਵਾਉਣ ਦੇ ਵਿੱਚ ਮੋਰੀ ਰੋਲ ਨਿਭਾ ਕੇ ਤੇ ਹਰ ਸਾਲੇ ਸ਼੍ਰੀ ਮਦਨ ਲਾਲ ਸਿੰਘ ਰਾਜੀ ਦਾ ਸ਼ੀਫੀ ਦਾਣਾ ਬਣਾਉਂਦੇ ਨੇ ਮੈਂ ਧੰਨਵਾਦ ਕਰਦਾ ਆਪਣੇ ਪ੍ਰ 代表ਕ ਡਾਕਟਰ ਅਜੀਤ ਗੁਪਤਾ ਜੀ ਦਾ ਸਾਡੇ ਮੇਰ ਜਤਿੰਦਰ ਸਿੰਘ ਦੀ ਮੋਤੀ ਮੋਤੀਪਾਲ ਜੀ ਦਾ ਚੇਅਰਮੈਨ ਕਰਮਜੀਤ ਰਿੰਟੂਲੀ ਦਾ ਸ੍ਰੀ ਜਸਕਰਨ ਵਿਦੇਸ਼ਾ ਜੀ ਸਾਡੇ ਲੋਕ ਸਭਾ ਇੰਚਾਰਜ ਨੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਥੀ ਸਾਨੀ ਜੀ ਸਾਡੇ ਪੁਲਿਸ ਦੇ ਸ਼੍ਰੀ ਆਲਮ ਮਜੀਦ ਸਿੰਘ ਜੀ ਤੇ ਸਾਡੇ ਮੇਰੇ ਬਹੁਤ ਹੀ ਅਜੀਜ਼ ਮਨਦੀਪ ਸਿੰਘ ਮੰਨਾ ਜੀ ਤੇ ਹੋਰ ਵੀ ਜਿੰਨੇ ਸਾਥੀ ਆਏ ਆ ਮੈਂ ਤੁਹਾਡਾ ਸਾਰਿਆਂ ਦਾ ਸਾਡੇ ਭੁੱਲਰ ਸਾਹਿਬ ਬੈਠੇ ਆ ਸਾਰੇ ਸਾਥੀਆਂ ਦਾ ਚੱਲ ਕੇ ਆਏ ਇੱਕ ਇੱਕ ਕਦਮ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਚੱਲ ਕੇ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੈ ਭਾਰਤ ਐ ਭੀਮ ਇੱਕ ਮੈਂ ਬਾਬਾ ਸਾਹਿਬ ਬਾਬਾ ਭੀਮਰਾਓ ਮੇਤਕਰ ਜੀ ਨੂੰ ਵੀ ਯਾਦ ਕਰਾਂ ਪਹਿਲਾ ਕੁਰਬਾਨੀਆਂ ਕੀਤੀਆਂ ਸਾਡੇ ਸੂਰਬੀਰ ਜੋਧਿਆਂ ਨੇ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਤੇ ਉਹਦੇ ਬਾਅਦ ਸਾਡੇ ਦੇਸ਼ ਦਾ ਸੰਵਿਧਾਨ ਬਣਾਇਆ ਜਿਹੜੇ ਸੰਵਿਧਾਨ ਦੇ ਵਿੱਚ ਅੱਜ ਵੀ ਅਸੀਂ ਉਸ ਕਾਨੂੰਨ ਦੇ ਵਿੱਚ ਚੱਲ ਕੇ ਅਸੀਂ ਆਜ਼ਾਦੀ ਦੀ ਜਿੱਤ ਦਾ ਨਿੱਕ ਮਾਨਦੇ ਪਏ ਆ ਮੈਂ ਗੱਲ ਕਰਾਂ ਬਾਬਾ ਸਾਹਿਬ ਬਾਬਾ ਭੀਮਰਾਓ ਮੇਤਕਰ ਜੀ ਦੀ ਜਿਨ੍ਹਾਂ ਨੇ ਸਾਡੇ ਹਿੱਤ ਤੇ ਹੱਕ ਦੇ ਵਿੱਚ ਕਾਨੂੰਨ ਬਣਾ ਕੇ ਜੇ ਕੋਈ ਜੁਰਮ ਕਰਦਾ ਉਹਨੂੰ ਸਜ਼ਾ ਮਿਲਦੀ ਆ ਤੇ ਜਿਹੜੇ ਦੱਬੇ ਕੁਚਲੇ ਲੋਕ ਆ ਉਹਨਾਂ ਨੂੰ ਵਾਅਦਾ ਕਰ ਦਿੱਤੇ ਤਾਂ ਜੋ ਜਿਹੜੇ ਔਰਤਾਂ ਜਿਹੜੇ ਦੱਬੇ ਕੁਚਲੇ ਲੋਕ ਆ ਉਹਨਾਂ ਨੂੰ ਤਗੜੇ ਲੋਕਾਂ ਤੇ ਮਤਾਂ ਦੇ ਬਰਾਬਰ ਹੱਕ ਦਿੱਤੇ ਜਾਣ ਤੇ ਕਿਸੇ ਨਾਲ ਕੋਈ ਬਦੀਤੀ ਨਾ ਹੋਵੇ ਹਰ ਔਰਤ ਹਰ ਦੱਬਿਆ ਕੁਚਲੇ ਵਰਗ ਇੱਕ ਦੂਜੇ ਦੇ ਬਰਾਬਰ ਫਿਜ਼ਾ ਦੇ ਵਿੱਚ ਆਜ਼ਾਦੀ ਨਾਲ ਘੁੰਮ ਫੇਰ ਸਕੇ ਤੇ ਆਪਾਂ ਵੇ ਦੇ ਰਹੇ ਆਜ਼ਾਦੀ ਤੋਂ ਪਹਿਲਾਂ ਕਿੰਨੇ ਤੱਕੇ ਹੁੰਦੇ ਰਹੇ ਭਾਵੇਂ ਮੁਗਲ ਰਹੇ ਅੰਗਰੇਜ਼ ਰਹੇ ਕਈ ਮੁਗਲਾਂ ਨੇ ਤੇ ਕਈ ਅੰਗਰੇਜ਼ਾਂ ਨੇ ਇੰਨੀਆਂ-ਇੰਨੀਆਂ ਤੱਕੇਛਾਗੀਆਂ ਕੀਤੀਆਂ ਜੇ ਗੱਲਾਂ ਕਰੀਏ ਤੇ ਆਪਣੇ ਸਰੀਰ ਤੇ ਅੱਜ ਵੀ ਨੂਕ-ਕੰਡੇ ਖੜੇ ਹੁੰਦੇ ਆ ਇਹ ਆਜ਼ਾਦ ਭਾਰਤ ਆਜ਼ਾਦ ਦੇਸ਼ ਦੀ ਜਿਹਦਾ ਅੱਜ ਆਪਾਂ ਨਿਕ ਮਾਰ ਰਹੇ ਆ ਇਹ ਸਾਡੇ ਸੂਰਬੀਰ ਯੋਧਿਆਂ ਦੀ ਦੇਣ ਆ ਅਸੀਂ ਅੱਜ ਇਸ ਪਿੰਜਾ ਦੇ ਵਿੱਚ ਆਜ਼ਾਦੀ ਦੀ ਜਿਹੜੀ ਠੰਡੀ ਹਵਾ ਸਾਡੇ ਆ ਲਾਉਂਦੀ ਪਈ ਸਾਰੇ ਹਲ ਇਹ ਅਸੀਂ ਸਦਾ ਯਾਦ ਰੱਖਦੇ ਰਵਾਂਗੇ ਯਾਦ ਕਰਦੇ ਰਵਾਂਗੇ ਤੇ ਉਹ ਵੀ ਸਾਡੀ ਡਿਊਟੀ ਸਾਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ ਦੇ ਨਾਲ ਲੱਗੂਗੀ ਅਸੀਂ ਉਸ ਡਿਊਟੀ ਨੂੰ ਤਨਦੇਈ ਨਾਲ ਨਿਭਾਵਾਂਗੇ ਤੇ ਮੈਂ ਇੱਥੇ ਆਏ ਬੱਚਿਆਂ ਦਾ ਬੱਚਿਆਂ ਦੇ ਮਾਪਿਆਂ ਦਾ ਤੇ ਛੀਡਾਂ ਦੇ ਜਿਹੜੇ ਪਰਿਵਾਰ ਆਏ ਉਹਨਾਂ ਸਾਰੇ ਸਾਥੀਆਂ ਦਾ ਸਾਡੇ ਜਿਹੜੇ ਪੋਲੀਟਿਕਲ ਪਾਰਟੀਆਂ ਤੋਂ ਸਮਾਜਿਕ ਧਾਰਮਿਕ ਹੋਰ ਵੀ ਆਦੂ ਜਿਹੜੇ ਆਏ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੈ ਭਾਰਤ ਜੈ ਭੀਮ ਜੈ ਹਿੰਦ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ ਅੱਜ ਅਸੀਂ ਇੱਥੇ ਇੱਕ ਬਹੁਤ ਹੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੇਸ਼ ਨੂੰ ਆਜ਼ਾਦੀ ਦਵਾਈ ਉਹਨਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਆਂ ਮੇਰੇ ਕੈਬਨਟ ਦੇ ਸਾਥੀ ਸਰਦਾਰ ਲਾਜੀ ਸਿੰਘ ਜੀ ਪੁੱਲ ਸਾਹਿਬ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਨੇ ਸਾਡੇ ਨਾਲ ਸਾਡੇ ਐਮਐਲਏ ਸ਼੍ਰੀ ਅਜੀਤ ਗੁਪਤਾ ਜੀ ਕਰਮਜੀਤ ਰਿੰਟੂ ਸਾਹਿਬ ਚੇਅਰਮੈਨ ਇੰਪਰੂਵਮੈਂਟ ٹرسٹ ਦੇ ਬਲਤੇਜ ਪੰਨੂ ਜੀ ਸਿਆਲ ਕਾ ਸਾਹਿਬ ਸਾਡੇ ਮੇਅਰ ਮੋਤੀਪਾਟਿਆ ਜੀ ਮਨਦੀਪ ਮੰਨਾ ਜੀ ਔਰ ਖਾਸ ਤੌਰ ਤੇ ਇਸ ਸਮਾਗਮ ਤੇ ਨੂੰ ਆਰਗੇਨਾਈਜ਼ ਕਰ ਰਹੇ ਡਾਕਟਰ ਕੇਜੀ ਤੇ ਸਾਡੇ ਬਹੁਤ ਹੀ ਸਨਮਾਨਯੋਗ ਸਾਡੇ ਵੱਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ ਜਿਹੜੇ ਕਾਫੀ ਲੰਬੇ ਸਮੇਂ ਤੋਂ ਇਹ ਸਮਾਗਮ ਕਰਵਾ ਰਹੇ ਨੇ ਬੜੇ ਸੁਹਿਰਦ ਨੇ ਸਹੀ ਤਾਪਰਤੀ ਸ਼੍ਰੀ ਮਦਨ ਲਾਲ ਜੀ ਗਰਾਜੀ ਜਿਹੜੇ ਇਸ ਇਲਾਕੇ ਦੇ ਜੰਪਾਲ ਸਿੰਘੇ ਇਸ ਸ਼ਹਿਰ ਦੇ ਜੰਪਾਲ ਸਿੰਘੇ ਖਾਸियत ਕਿ ਪਰਿਵਾਰ ਅਮੀਰ ਵੀ ਸੀ ਔਰ ਬਹੁਤ ਸੁਖ ਆਰਾਮ ਵਾਲੀ ਜ਼ਿੰਦਗੀ ਚਾਹੁੰਦੇ ਤੇ ਬਤੀਤ ਕਰ ਸਕਦੇ ਸੀ ਪਰ ਰਾਹ ਚੁਣਿਆ ਕਠਿਨਾਈਆਂ ਵਾਲਾ ਔਕੜਾਂ ਵਾਲਾ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲਾ ਇਹ ਬੜੀ ਕਿਸੇ ਕਿਸੇ ਤੇ ਕਿਰਪਾ ਹੁੰਦੀ ਆ ਕਿ ਬਹੁਤ ਵੱਡੇ ਅਮੀਰ ਪਰਿਵਾਰ ਦੇ ਵਿੱਚੋਂ ਹੁੰਦਿਆਂ ਹੋਇਆ ਵੀ ਆਮ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ ਮਜ਼ਦੂਰ ਵਰਗ ਦੇ ਹਿੱਤਾਂ ਦੀ ਗੱਲ ਕਰਨੀ ਆਪਣੇ ਆਪ ਸੁੱਖ ਆਰਾਮ ਸਾਰੇ ਛੱਡ ਕੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਕੁੱਦ ਪੈਣਾ ਇਹ ਕਿਸੇ ਕਿਸੇ ਦੇ ਹਿੱਸੇ ਹੁੰਦਾ ਉਹਨਾਂ ਨੇ 1909 ਦੇ ਵਿੱਚ ਕਰਜ਼ਨ ਵਾਜਦੀ ਨੂੰ ਗੋਲੀਆਂ ਮਾਰੀਆਂ ਮੌਤ ਦੇ ਘਾਤ ਰੋਕਾਰਿਆ ਪਰ ਇੱਕ ਦਿਨ ਦਾ ਟਰਾਇਲ ਚੱਲ ਕੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਇੱਕ ਦਿਨ ਦੇ ਟਰਾਇਲ ਦੇ ਵਿੱਚ ਕੀ ਟਰਾਇਲ ਹੋਇਆ ਹੋਵੇਗਾ ਕੀ ਗੱਲ ਹੋਈ ਹੋਏਗੀ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਉਸ ਵੇਲੇ ਹਕੂਮਤਾਂ ਤੋਂ ਬੇਖੌਫ ਹੋ ਕੇ ਬੋਲਣਾ ਹਕੂਮਤ ਦੇ ਖਿਲਾਫ ਲੜਾਈ ਲੜਨੀ ਜੰਗ ਲੜਨੀ ਇਹ ਕੋਈ ਕੁਦਰਤ ਦੇ ਭੇਜੇ ਹੋਏ ਰੱਬ ਦੇ ਭੇਜੇ ਹੋਏ ਮਸੀਹੇ ਹੀ ਹੁੰਦੇ ਨੇ ਜਿਹੜੇ ਇਹੋ ਜੀ ਕਾਰਵਾਈ ਦੇ ਵਿੱਚ ਇਹੋ ਜੇ ਕੰਮ ਦੇ ਵਿੱਚ ਪਸਾਂ ਲੈਂਦੇ ਨੇ ਸੋ ਪੰਜਾਬ ਸਰਕਾਰ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਇਸ ਸਮਾਗਮ ਨੂੰ ਰਾਜਪਤਰੀ ਸਮਾਗਮ ਦੇ ਤੌਰ ਤੇ ਮਨਾਉਣ ਦਾ ਫੈਸਲਾ ਕੀਤਾ ਹੈ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਤਨਵਾਦੀਆਂ ਕਿ ਉਹਨਾਂ ਨੇ ਸਾਡੇ ਅੰਮ੍ਰਿਤਸਰ ਸ਼ਹਿਰ ਨੂੰ ਸ਼੍ਰੀ ਮਦਨਵਾਲੀ ਠੀਂਗਰਾਜੀ ਦੇ ਇਸ ਦਿਹਾੜੇ ਨੂੰ ਰਾਜਪੱਤਰੀ ਤੌਰ ਤੇ ਮਨਾਇਆ ਫੈਸਲਾ ਕੀਤਾ ਇਸ ਦਿਵਰੀ ਨੂੰ ਅਸੀਂ ਮੈਂ ਤੇ ਸਰਦਾਰ ਲਾਲਜੀਤ ਸਿੰਘ ਖੁੱਲਰ ਸਾਹਿਬ ਇੱਥੇ ਆਏ ਸੀਗੇ 5 ਲੱਖ ਰੁਪਿਆ ਅਸੀਂ ਆਡੀਟੋਰੀਅਮ ਦੀ ਜਿਹੜਾ ਆਡੀਟੋਰੀਅਮ ਦੀ ਰੈਨੋਵੇਸ਼ਨ ਵਾਸਤੇ ਜਿਹੜਾ ਉਹ ਦੇ ਦਿੱਤਾ ਹੈ ਔਰ ਵੀ ਕੋਈ ਜ਼ਰੂਰਤ ਕਿਸੇ ਤਰ੍ਹਾਂ ਦੀ ਜੋ ਵੀ ਸਾਡੇ ਜਿੰਮੇ ਸੇਵਾ ਲੱਗੂਗੀ ਅਸੀਂ ਕਰਨ ਲਈ ਜਿਹੜੇ ਆ ਉਹ ਤਿਆਰ ਆ ਮੈਂ ਹੋਈ ਅੱਜ ਦੇ ਮੌਕੇ ਤੇ ਸ਼ੀਤ ਮदनलाल ਢੀਂਗਟਾਰ ਜੀ ਨੂੰ ਨਤ ਮਸਤਕ ਹੁੰਦਾ ਹਾਂ ਇਹ ਹੋਈ ਸਭ ਨੂੰ ਅਪੀਲ ਕਰਦਾ ਹਾਂ ਕਿ ਜਿਹੜੀ ਆਜ਼ਾਦੀ ਵਾਸਤੇ ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਗਈਆਂ ਉਸ ਆਜ਼ਾਦੀ ਨੂੰ ਬਚਾਉਣਾ ਅੱਜ ਸਾਡਾ ਜਿਹੜਾ ਆ ਉਹ ਸਾਰਿਆਂ ਦਾ ਮੁੱਢਲਾ ਖਰਚ ਬਣ ਜਾਂਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਸੀਗੇ ਤੇ ਉਹਨਾਂ ਨੇ ਆਪਣੇ ਅਉਦੇ ਦੀ ਸੌਂ ਵੀ ਖੜਕੜ ਕਲਾਂ ਦੇ ਵਿੱਚ ਛੀਤੇ ਆਲਨ ਭਗਤ ਸਿੰਘ ਜਿਹਦੀ ਜਗਾ ਦੇ ਉੱਤੇ ਜਾ ਕੇ ਸੌਂ ਚੁੱਕੀ ਸੀਗੀ ਔਰ ਉਸ ਤੋਂ ਬਾਅਦ ਇੱਕ ਉਹ ਵਿਅਕਤੀ ਇੱਕ ਉਹ ਲੋਕ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦ ਕਰਵਾਉਣ ਦੇ ਵਿੱਚ ਯੋਗਦਾਨ ਪਾਇਆ ਸ਼ਹੀਦ ਰਾਜਗੁਰੂ ਭਗਤ ਸਿੰਘ ਦੀ ਤਸਵੀਰ ਤੇ ਇੱਕ ਉਹ ਜਿਨ੍ਹਾਂ ਨੇ ਉਹਨਾਂ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਨੂੰ ਸੰਵਿਧਾਨ ਦਿੱਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੋਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਸਰਕਾਰ ਦੇ ਹਰ ਇੱਕ ਦਫ਼ਤਰ ਦੇ ਵਿੱਚ ਜਿਹੜੀ ਸੀਗੀ ਉਹ ਲਾਜ਼ਮੀ ਕੀਤੀ ਔਰ ਸਹੀ ਤਨੂ ਜੜਾ ਆ ਉਹ ਸਨਮਾਨ ਦਿੱਤਾ ਸੋ ਅੱਜ ਮੈਂ ਸ਼੍ਰੀ ਮਦਨ ਲਾਲ ਸਿੰਘ ਰਾਜੀ ਨੂੰ ਨਾਕਮਸਤਾ ਕੁੰਤਾ ਆ ਸਾਰਿਆਂ ਨੂੰ ਆਜ਼ਾਦੀ ਦੀਆਂ ਸ਼ੁਭ ਕਾਮਨਾਵਾਂ ਵੀ ਦਿੰਦਾ ਹੈ ਦੋ ਦਿਨ ਹੋਏ ਨੇ ਆਪਾਂ ਆਜ਼ਾਦੀ ਦਿਹਾੜਾ 79ਵਾਂ ਆਜ਼ਾਦੀ ਦਿਹਾੜਾ ਮਨਾ ਕੇ ਅਟੇ ਆ ਪਰ ਮੈਂ ਸਾਰਿਆਂ ਨੂੰ ਇਹ ਹੀ ਅਪੀਲ ਕਰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਚੰਗੀ ਸਿੱਖਿਆ ਚੰਗੀ ਸਿਹਤ ਚੰਗਾ ਇਲਾਜ